ਆਹ ਸਾਢੇ ਪੰਜ ਹੋ ਗਏ ਆ ਤੇ ਕਾਂ ਦਾ ਵੀ ਸਵੇਰ ਦਾ ਕਿਤੇ ਸੰਗ ਬਹਿ ਗਿਆ ਬੋਲ ਬੋਲ ਕੇ, ਤੇ ਮੁੰਡਾ ਵੀ ਨਹੀਂ ਹਜੇ ਆਇਆ ਤੇ ਨਾ ਕੋਈ ਪ੍ਰਾਹੁਣਾ ਹੀ ਆਇਆ। ਮੈਨੂੰ ਤਾਂ ਅੱਜ ਉਡੀਕ ਸੀ ਵੀ ਕੋਈ ਨਾ ਕੋਈ ਆਊਗਾ, ਆਇਆ ਨਹੀਂ ਕੋਈ ਵੀ। ਤੇ ਭਲਾ ਮੈਂ ਬਾਹਰ ਨਿਕਲ ਕੇ ਵੇਖਾਂ, ਮੁੰਡਾ ਆਇਆ ਹੀ ਨਹੀਂ ਹਜੇ।
ਹਾਏ, ਚੱਲ ਘਰ ਪਹੁੰਚ ਗਏ ਆ।
ਆਹੇ ਵੇ ਮੁੰਡਿਆ, ਤੇਰਾ ਉਹ ਕਿੱਥੇ ਆ ਬੈਗ ਟਿਫਨ ਵਾਲਾ?
ਕਿਹੜੇ ਬੈਗ ਦੀਆਂ ਗੱਲਾਂ ਕਰਦੇ ਹੋ?
ਜੇ ਤੇ ਮੈਂ ਤੈਨੂੰ ਰੋਟੀ ਪਾ ਕੇ ਦਿੰਨੀ ਆ।
ਓਏ ਉਹ ਬੈਗ ਬੂਗ ਨਹੀਂ ਲੱਭਾ, ਮੈਂ ਟਿੱਪਰ ਲਿਆਇਆ ਵਾਂ। ਕੀ ਆ?
ਇਹ ਤਾਂ ਟਿਫਨ ਵੀ ਨਹੀਂ ਸਾਡਾ।
ਓਏ ਟਿੱਪਰ ਸਾਡਾ ਨਹੀਂ, ਟਿੱਪਰ ਆਪਣੀ ਹੀ ਆਪਦਾ।
ਨਹੀਂ ਸਾਡਾ ਨਹੀਂ ਗਾ, ਤੂੰ ਸਦਾਈ ਹੋਇਆ ਵਾ।
ਉਹ ਮੰਮੀ ਆ ਅੱਗੇ ਉੱਥੇ ਨਾ ਕੰਮ ਵਾਲੇ ਸਿਰ ਖਪਾ ਦਿੰਦੇ ਤੇ ਤੂੰ ਸੀ ਅੱਗੇ ਤੂੰ ਮੇਰੇ ਨਾਲ ਗੱਲਾਂ ਲੰਡਾ ਪੈਂਦੀ ਆ।
ਲੰਚ ਟੈ ਪੈਣੀ ਆ ਤੇ ਆ ਨਾ ਟਿਫਨ ਸਾਡਾ, ਨਾ ਪਾਣੀ ਤੇ ਪੁੱਛਦੀ ਆ।
ਉਹਨਾਂ ਕੋਈ ਪਾਣੀ ਤਾਂ ਨਹੀਂ ਪੁੱਛ ਲੈ। ਆ
ਤੇ ਤੂੰ ਆ ਕੀ ਕਰਕੇ ਆਇਆ ਵਾ?
ਓਏ ਕੱਲ ਬਲਦਾਇਆ ਜਾਊ, ਭੱਜ ਕੇ ਨੀ ਚੱਲਿਆ।
ਅੱਜ ਨਹੀਂ ਚੱਲਿਆ, ਆਇਆ ਵੀ ਲੇਟ ਵਾ ਅੱਜ ਤੂੰ ਕਿੰਨਾ, ਮੈਂ ਕਦੋਂ ਦੀ ਵੇਖਣ।
ਗੁਰਵਰ ਵੀ ਦੁੱਧ ਪੀ ਕੇ ਨਾ ਬੋਤਲ ਇੱਥੇ ਰੱਖ ਜਾਂਦਾ ਤੇ ਭਾਬੀ ਵੀ ਨਹੀਂ ਚੁੱਕਦੀ। ਆਏ ਹਾਏ, ਪਰਸ ਕਿੱਡੇ ਸੋਹਣੇ ਆ, ਪਰ ਯਾਰ ਹੈ ਤੇ ਨਿੱਕੇ ਨਿੱਕੇ ਜੇ। ਹੁਣ ਤਾਂ ਮੈਂ ਨਾ ਭਾਬੀ ਨੂੰ ਕਹਿਣਾ ਵਾ, ਮੈਨੂੰ ਵੱਡੇ ਵੱਡੇ ਪਰਸ ਲੈ ਕੇ ਦਿਓ। ਹਾਏ, ਮੇਰਾ ਵਿਆਹ ਹੋ ਜਾਣਾ, ਮੈਂ ਚੂੜਾ ਪਾਉਣਾ, ਲਿਪਸਟਿਕ ਲਾਇਆ ਕਰੂੰ, ਨੇਲ ਪੇਂਟ ਲਾਇਆ ਕਰਨੀ ਆ ਮੈਂ ਤਰ੍ਹਾਂ ਤਰ੍ਹਾਂ ਦੀਆਂ, ਸੂਟ ਪਾਇਆ ਕਰਨੇ ਵਧੀਆ ਵਧੀਆ ਜੇ। ਭਾਬੀ ਨੇ ਤੇ ਮੈਨੂੰ ਕਦੇ ਵੀ ਕੁਛ ਚੱਜ ਦਾ ਨਹੀਂ ਲੈ ਕੇ ਦਿੱਤਾ। ਹਮੇਸ਼ਾ ਮੈਨੂੰ ਇੱਕੋ ਗੱਲ ਕਹਿੰਦੀ ਰਹੀ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਹੁਣ ਮੈਂ ਭਾਬੀ ਨੂੰ ਕਰਕੇ ਵਿਖਾਉਂਗੀ ਆਪਣੇ ਸਹੁਰੇ ਘਰ, ਐਸ਼ ਕਰਨੀ, ਮੌਜ ਕਰਨੀ। ਵਾਹ, ਕਿਆ ਬਾਤ ਹੈ, ਕਿੰਨਾ ਮਜ਼ਾ ਆਇਆ ਕਰਨਾ ਨਾ ਮੈਨੂੰ ਆਪਣੇ ਸਹੁਰੇ ਘਰ। ਘਰ ਵਾਲਾ ਕਿੰਨਾ ਪਿਆਰ ਕਰਿਆ ਕਰੂਗਾ, ਕੁੰਦੀ ਨੀ ਸੁਣਦੀ ਨੀ, ਏਦਾਂ ਬੋਲਿਆ ਕਰੂਗਾ ਮੇਰੇ ਨਾਲ। ਭਾਬੀ ਤਾਂ ਤੇ ਛੁਟਕਾਰਾ ਮਿਲੂਗਾ ਨਾ, ਲੜਦੀ ਰਹਿੰਦੀ, ਸਮਰੀਤ ਨੂੰ ਕੁਛ ਵੀ ਨਹੀਂ ਆਂਦੀ, ਮੈਨੂੰ ਗੱਲ ਗੱਲ ਤੇ ਮਿਹਣੇ ਮਾਰਦੀ ਹੈ। ਭਾਬੀ ਤੋਂ ਛੁਟਕਾਰਾ ਤੇ ਮਿਲਣਾ ਨਾ ਮੈਨੂੰ। ਵਾਹ, ਕਿੰਨੀ ਸੋਹਣੀ ਲਾਈਫ ਹੋਣੀ ਮੇਰੀ, ਮਜ਼ੇ ਨਾਲ ਰਿਹਾ ਕਰਨਾ। ਇੱਥੇ ਕੰਮ ਵੀ ਕਰ ਲਓ ਤੇ ਭਾਬੀ ਕੰਮ ਨੀ ਚੰਗਾ ਕਰਦੀ, ਮੈਂ ਤੇ ਬੜਾ ਆਰਾਮ ਕਰਿਆ ਕਰੂੰ। ਕਿੰਨਾ ਵਧੀਆ ਸੁਪਨੇ ਲਿਆ ਕਰੂੰਗੀ ਨਾ ਮੈਂ। ਬੜਾ ਖੁਸ਼ੀ ਚੜ੍ਹਦੀ ਜਾਂਦੀ ਮੈਨੂੰ ਤੇ ਮੇਰਾ ਵਿਆਹ ਹੋ ਜਾਣਾ ਹੁਣ, ਕਿੰਨੀ ਖੁਸ਼ੀ ਹੋਣੀ।
ਆ ਤੇ ਗਈ ਆ ਮੈਂ ਰਿਸ਼ਤਾ ਵਾਸਤੇ। ਹੁਣ ਗੁਰੂ ਰਾਮਦਾਸ ਜੀ ਤੁਸੀਂ ਪੂਰੀਆਂ ਪਾਇਓ, ਭੂਆ ਮੰਨ ਜੇ ਤੇ ਹਾਂ ਕਰ ਦੇ, ਕੁੜੀ ਵੀ ਪਸੰਦ ਉਹਨਾਂ ਦੇ ਆ ਜਾਈ। ਹੁਣ ਵਾਹਿਗੁਰੂ ਜੀ ਤੇਰਾ ਨਾਂ ਲੈ ਕੇ ਚੱਲੀ ਆ, ਤੂੰ ਹੀ ਪੂਰੀਆਂ ਪਾਉਣੀਆਂ ਹੁਣ।
ਅੱਜ ਤੂੰ ਇੰਨਾ ਲੇਟ ਆਇਆ ਹੈ?
ਅੱਜ ਮੰਮੀ ਮੈਂ ਤੈਨੂੰ ਕੀ ਦੱਸਾਂ, ਜਿਹੜੇ ਮੁੰਡੇ ਨਾਲ ਮੈਂ ਜਾਣਾ ਸੀ ਨਾ, ਉਹ ਉਸੇ ਦਿਨ ਨੂੰ ਵਾਪਸ ਆ ਗਿਆ ਸੀ।
ਹੈਂ? ਅੱਛਾ। ਕਿਉਂ?
ਵਾਪਸ ਆ ਗਿਆ, ਉਹਦਾ ਅੱਜ ਤੇਲ ਤੂਲ ਸੀ।
ਵਿਆਹ ਵਾ ਉਹਦਾ?
ਹੁਣ ਮੈਂ ਤੈਨੂੰ ਕੀ ਦੱਸਾਂ, ਮੈਂ ਵੀ ਦੱਸਣ ਲੱਗਾ ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਵਾ, ਸਾਰਿਆਂ ਦੇ ਵਿਆਹ ਹੋਈ ਜਾਂਦਾ, ਕਿਤਾ ਮੇਰਾ ਹੋਣਾ ਤੇ ਨਹੀਂ ਹੋਣਾ।
ਨਹੀਂ ਪੁੱਤ, ਤੇਰਾ ਹੋਊਗਾ, ਹੋਣਾ ਕਿਉਂ ਨਹੀਂਗਾ।
ਤੇ ਉਹ ਵਿਚਾਰਾ ਪਹਿਲਾਂ ਆ ਗਿਆ ਫਿਰ ਟਾਈਮ ਨਾਲ, ਫਿਰ ਤੈਨੂੰ ਪਤਾ ਮੈਂ ਕਿਹੜਾ ਜਹਾਜ਼ ਸੀ, ਮੈਂ ਤੁਰ ਕੇ ਆਉਣਾ ਪਿਆ ਫਿਰ ਮੈਨੂੰ।
ਤੇ ਤੂੰ ਡਬਲ ਡਿਊਟੀ ਲਾ ਲਈ ਅੱਜ?
ਡਬਲ ਕਦੀ ਜਦੋਂ ਤੁਰ ਕੇ ਆ ਗਿਆ।
ਲੈ ਭੂਆ ਬੈਠੀ ਆ। ਭੂਆ ਜੀ ਸਤਿ ਸ੍ਰੀ ਅਕਾਲ।
ਲੈ ਸਤਿ ਸ੍ਰੀ ਅਕਾਲ, ਬਹਿ ਜਾ ਧੀਏ।
ਸਤਿ ਸ੍ਰੀ ਅਕਾਲ। ਕੋਈ ਨਹੀਂ, ਬਹਿ ਜਾ ਜੋਬਨ।
ਪਾਣੀ ਲਿਆਵਾਂ ਮੈਂ ਤੇਰੇ ਲਈ?
ਨਹੀਂ ਨਹੀਂ ਭੂਆ ਜੀ, ਪਾਣੀ ਦੀ ਨਹੀਂ ਲੋੜ।
ਹੈਂ? ਹੈਂ?
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਵਾ, ਤੂੰ ਆਪਣੀ ਸੁਣਾ ਪਰਿਵਾਰ ਦੀ।
ਵਧੀਆ। ਵੇਖ ਲਓ, ਮੈਂ ਦੁਬਾਰਾ ਗੇੜਾ ਮਾਰ ਲਿਆ ਜੇ ਫਿਰ।
ਚੰਗਾ ਕੀਤਾ ਕਿ ਕੱਲ ਦਾ ਕਾਂ ਤੇ ਕਿਤੇ ਕਮਲਾ ਹੋ ਗਿਆ ਕਿਤੇ ਬੋਲ ਬੋਲ ਕੇ।
ਅੱਛਾ।
ਤੇ ਮੈਂ ਆਖਾਂ ਇਹਨੇ ਤੈਨੂੰ ਖੱਤੇ ਨੇ ਸਿਰ ਖਾ ਲਿਆ, ਨਾ ਕੋਈ ਪਰਾਹੁਣਾ ਹੀ ਆਉਣ ਡਿਆ ਵਾ।
ਹਾਂ,
ਤੇ ਪਰ ਮੈਨੂੰ ਅੱਜ ਡੀਕ ਬੜੀ ਸੀ ਕਿ ਕੋਈ ਨਾ ਕੋਈ ਜ਼ਰੂਰ ਆਊਗਾ।
ਵੇਖ ਲਓ ਫਿਰ ਮੈਂ ਆ ਗਈ ਭੂਆ ਜੀ। ਮੈਂ ਕਿਹਾ ਉਦੋਂ ਦੀ ਮੇਰੀ ਚਾਹ ਰਹਿੰਦੀ ਆ ਤੇ ਭੂਆ ਵੱਲ ਜਾ ਕੇ ਪੀ ਜਾਂਦੀ ਆ।
ਨਹੀਂ ਲੈ ਧੀਏ, ਮੈਂ ਚਾਹ ਪਿਆਲੂੰ ਤੈਨੂੰ, ਪਿਆਲਣੀ ਕਿਉਂ ਨੀ ਗੀ?
ਆਹੋ, ਕੋਈ ਨੀ ਭੂਆ, ਠਹਿਰ ਕੇ ਬਣਾਇਓ, ਹਜੇ ਤੇ ਮੈਂ ਗੋਲ ਗੱਪੇ ਖਾ ਕੇ ਆਈ ਆਂ ਆਉਂਦੀ।
ਹੈਂ। ਅੱਛਾ, ਗੋਲ ਗੱਪੇ ਖਾ ਕੇ ਆਈ ਹੈ ਤੇ ਤੇਤ ਲੱਗੀ ਹੋਣੀ ਹੈ।
ਆਹੋ, ਫਿਰ ਮੈਂ ਰਾਹ ਚ ਆਉਂਦਿਆਂ ਖਾ ਲਏ ਸੀ। ਨਹੀਂ ਨਹੀਂ, ਕਾਂਜੀ ਦੇ ਮੈਂ ਪੀ ਲੀਆਂ ਉਹਨਾਂ ਕੋਲੋਂ ਦੋ ਕੌਲੀਆਂ ਲੈ ਕੇ ਕੇ ਤੇ ਇਹ ਕਾਹਦੀ ਲੱਗੀ ਆ?
ਅੱਛਾ, ਚੱਲ ਕੋਈ ਗੱਲ ਨੀ।
ਹਾਂ, ਹੋਰ ਜੋਬਨ, ਕੰਮ ਕਾਰ ਠੀਕ ਠਾਕ ਹੈ?
ਵਾਹ ਵਧੀਆ ਵਧੀਆ। ਹਾਂਜੀ ਵਧੀਆ।
ਠੀਕ ਆ। ਬੜੇ ਮਾਂ ਪੁੱਤ ਅੰਦਰ ਬੈਠੇ ਸਲਾਹਾਂ ਕਰਨ ਦੇ ਸੀ, ਕੀ ਗੱਲ ਸੀ?
ਸਲਾਵਾ ਇਹ ਅੱਜ ਲੇਟ ਆਇਆ ਕੰਮ ਤੋਂ ਤੇ ਇਹਨੂੰ ਪੁੱਛਣ ਡਈ ਸੀ ਮੈਂ, ਤੇ ਆਖਣ ਡਿਆ ਵਾ ਵੀ ਜਿਹੜੇ ਮੁੰਡੇ ਨਾਲ ਮੈਂ ਆਉਂਦਾ ਹੁੰਦਾ ਸੀ ਉਹਦਾ ਵਿਆਹ ਅੱਜ ਤੇਲ ਵਾ ਉਹਦਾ।
ਅੱਛਾ ਅੱਛਾ, ਠੀਕ ਆ। ਲੈ, ਵਿਆਹ ਦੀਆਂ ਹੀ ਗੱਲਾਂ ਹੋਣ ਡੀਆਂ ਚਾਰੇ ਪਾਸੇ ਫਿਰ।
ਤੇ ਆਹੋ ਹਾਂ।
ਉਹ ਮੈਨੂੰ ਮੈਂ ਕੁਛ ਵਿਖਾਲਣਾ ਸੀ।
ਕੀ ਆ ਪੁੱਤ, ਚੰਗਾ ਵਿਖਾਲੀ।
ਚੰਗਾ ਹੀ ਵਿਖਾਉਂਗੀ ਭੂਆ ਜੀ। ਆਹ ਵੇਖੋ ਹਾਂ ਭਲਾ।
ਆ ਇਹ ਤੇ ਕੁੜੀ ਆ।
ਆਹੋ, ਤੇ ਕੁੜੀ ਦੀ ਫੋਟੋ ਵਿਖਾਲਣ ਨਹੀਂ ਆ।
ਅੱਛਾ,
ਵੇਖੋ ਸੋਹਣੀ ਆ।
ਚੰਗੀ ਆ, ਸੋਹਣੀ ਆ ਕੁੜੀ ਤੇ।
ਹਾਂ, ਤੇ ਭੂਆ ਕੁਵਾਰੀ ਆ, ਇਹਦਾ ਰਿਸ਼ਤਾ ਰੁਸ਼ਤਾ ਲੱਭਦੇ ਫਿਰਦੇ ਇਹਦੇ ਘਰ ਦੇ ਵੀ।
ਅੱਛਾ।
ਆਹੋ, ਤੇ ਪਰ ਹਾਈਟ ਛੋਟੀ ਰਹਿ ਗਈ ਉਹਦੀ ਭੂਆ।
ਆਹਾਂ, ਜੋਬਣ ਵਾਂਗੂ।
ਹਾਂ ਹਾਂ, ਪੂਰੀ ਜੋਬਨ ਜਿੱਡੀ ਰਹਿ ਗਈ ਇਹਦੀ।
ਚਲੋ ਇਹ ਧੁਰੋਂ ਹੀ ਹੁੰਦੇ ਆ ਸੰਜੋਗ ਬਣੇ।
ਆਹੋ, ਤੇ ਭੂਆ ਮੈਂ ਤੇ ਫਿਰ ਰਿਸ਼ਤਾ ਹੀ ਲੈ ਕੇ ਆਈ ਸੀ
ਚੱਲ ਧੀਏ, ਬਹੁਤ ਚੰਗਾ ਕੀਤਾ ਤੂੰ ਤੇ।
ਜੋਬਨ ਵਾਸਤੇ ਹੀ। ਜੋਬਨ ਨੂੰ ਵੀ ਫੋਟੋ ਵਿਖਾ।
ਜੋਬਨ ਵੀ ਇਹੋ ਹੀ ਆਂਦਾ ਰਹਿੰਦਾ ਵਾ, ਲੋਕੀ ਸਾਰੇ ਮੁੰਡੇ ਵਿਆਹੇ ਗਏ ਆ।
ਜੋਬਨ ਫੋਟੋ ਵੇਖਾਂ।
ਇਹ ਕੁੜੀ ਲੰਮੀ ਨਹੀਂ ਜਾਂਦੀ।
ਉਹ ਲੰਮੀ ਨਹੀਂ ਆ ਫੋਟੋ, ਮੈਂ ਦੂਰੋਂ ਖਿੱਚੀ, ਆਪ ਹੀ ਖਿੱਚੀ ਆ।
ਇਹ ਨਾ ਹੋਵੇ ਯਾਰ ਤੂੰ ਰੋਣਾ ਰੋਣੇ ਦਾ ਬਦਲਾ ਲੈਣਾ ਹੋਵੇ। ਮਜ਼ਾਕ ਕਰਦੀ ਹੋਵੇ।
ਐਵੇਂ ਆ ਵੇਖ ਤੂੰ ਦੂਜੀਆਂ ਫੋਟੋਆਂ ਵੇਖ ਲੈ, ਆ ਲੈ ਅਲੱਗ ਖਿੱਚੀ ਆ ਵੇਖ ਹੁਣ ਇਹ ਲੰਮੀ ਆ।
ਕੁੜੀ ਵੀ ਸੋਹਣੀ।
ਹੈ ਦੱਸ ਨਾ।
ਮੰਮੀ ਨੂੰ ਵਿਖਾ ਲਾ ਤੇ ਆਪੇ ਗੱਲ ਕਰ ਲਾਂਗੇ।
ਆ ਲੈ ਵੇਖੋ ਭੂਆ, ਹੁਣ ਵੇਖੋ ਲਾਗੋਂ ਖਿੱਚੀ ਮੈਂ ਇੱਕ ਉਹਦੀ ਫੋਟੋ।
ਅੱਛਾ।
ਤੁਸੀਂ ਦੱਸੋ, ਉਹ ਉਹਦੇ ਨਾਲ ਤੇ ਮੈਂ ਗੱਲ ਕਰ ਲਈ ਉਹਨਾਂ ਦੇ ਘਰਦਿਆਂ ਨਾਲ।
ਅੱਛਾ, ਉਹਨਾਂ ਨਾਲ ਕਰ ਲਈ ਆ?
ਆਹੋ ਤੇ ਭੂਆ ਮੇਰੇ ਸਹੁਰੇ ਘਰ ਹੀ ਆ, ਨਾਲ ਹੀ ਆ ਘਰ, ਮੇਰੀ ਜਠਾਣੀ ਆ ਨਾ ਜਿਹੜੀ, ਉਹਦੀ ਨਨਾਣ ਵਾ।
ਆਹੋ। ਅੱਛਾ, ਤੇ ਉਹ ਮੰਨਦੇ ਆ?
ਹਾਂ। ਆਹੋ ਮੰਨਦੇ ਆ, ਲੈ ਦੱਸ ਭੂਆ, ਜੇ ਜੇ ਨਾ ਮੰਨਦੇ ਹੁੰਦੇ ਤੇ ਆਪਣੀ ਕੁੜੀ ਦੀਆਂ ਏਦਾਂ ਮੈਨੂੰ ਫੋਟੋਆਂ ਖਿੱਚਣ ਦਿੰਦੇ?
ਦੱਸਿਆ ਸੀ ਉਹਨਾਂ ਨੂੰ ਤੂੰ?
ਤੁਸੀਂ ਆਪ ਸਿਆਣੇ ਜੇ, ਭਾਵੇਂ ਹੈ ਤੇ ਮੈਂ ਉਹਦੀ ਭਾਬੀ ਲੱਗਦੀ ਆ, ਤਾਂ ਫਿਰ ਵੀ ਅਗਲਾ ਸ਼ੱਕ ਤੇ ਕਰਦੇ ਨਾ ਵੀ ਸਾਡੀ ਕੁੜੀ ਦੀਆਂ ਫੋਟੋਆਂ ਕਿਹੜੀ ਗੱਲੋਂ ਖਿੱਚਣ ਡਈ ਆ।
ਆ ਇਹ ਤਾਂ ਠੀਕ ਆ। ਹਾਂ। ਨਹੀਂ, ਇਹ ਤਾਂ ਗੱਲ ਧੀਏ ਸੱਚੀ ਆ ਤੇਰੀ।
ਠੀਕ ਵਾ ਨਾ?
ਹਾਂ, ਨਹੀਂ ਠੀਕ ਵਾ। ਉਹ ਵੀ ਨਾਲੇ ਕਰਦਾ ਰਹਿੰਦਾ ਮੁੰਡਾ, ਸਾਰੇ ਵਿਆਹੇ ਗਏ, ਸਾਰੇ ਵਿਆਹੇ ਗਏ। ਚਲੋ ਜੇ ਸੰਜੋਗ ਹੋਣਗੇ ਤਾਂ ਹੋ ਜਾਣਗੇ।
ਹਾਂ ਜੋਬਨ ਤੈਨੂੰ ਪਸੰਦ ਵਾ ਨਾ?
ਮੈਨੂੰ ਪਸੰਦ, ਮੇਰੀ ਫੋਟੋ ਫੋਟੋ ਵਿਖਾਈ ਤੇ ਨਹੀਂ?
ਤੇਰੀ ਫੋਟੋ ਮੇਰੇ ਕੋਲ ਕਿੱਥੋਂ ਆਈ ਹੁਣ? ਮੈਂ ਖਿੱਚ ਕੇ ਖੜਦੀ ਆ, ਜਾਣ ਲੱਗੀ ਤੇਰੀ ਫੋਟੋ ਅੱਜ।
ਆਹੋ ਚਲੋ ਇਹ ਵੇਖਣਗੇ, ਪਸੰਦ ਕਰਨਗੇ, ਫੇਰ ਪਤਾ ਲੱਗਣਾ।
ਨਹੀਂ ਲੈ ਦੱਸ, ਪਤਾ ਹੀ ਪਤਾ ਵਾ ਕਿ ਉਹਨਾਂ ਦੀ ਕੁੜੀ ਵੀ ਓਡੀ, ਤੂੰ ਵੀ ਓਡਾ, ਬਿਲਕੁਲ ਮੈਚ ਦੀ ਜੋੜੀ ਆ ਤੁਹਾਡੀ ਤੇ।
ਨਹੀਂ, ਵੇਖਣ ਨੂੰ ਲੰਮੀ ਜਾਂਦੀ ਹੈ ਨਾ ਤਾਂ।
ਉਹ ਨਹੀਂ ਲੰਮੀ, ਤੇਰੇ ਜਿੱਡੀ ਆ।
ਨਹੀਂ, ਮੈਂ ਲੰਮੀ ਨਹੀਂ ਐਡੀ ਹੈਗੀ।
ਨਹੀਂ ਮੈਂ ਭੂਆ ਜੀ ਲੰਮੀ ਨਹੀਂ ਹੈਗੀ ਇਹ।
ਹੂੰ। ਆਹੋ, ਨਹੀਂ ਪਤਾ ਲੱਗਦਾ ਵਾ, ਸਰੀਰ ਤੋਂ ਪਤਾ ਲੱਗਦਾ ਵੀ ਲੰਮੀ ਨਹੀਂ ਗੀ।
ਇੱਕ ਵਾਰੀ ਲਿਆਓ ਭੂਆ ਜੀ, ਜੋਬਨ ਨੂੰ ਚੰਗੀ ਤਰ੍ਹਾਂ ਵਿਖਾਲ ਦਈਏ। ਵੇਖ ਲਾ ਜੋਬਨ ਚੰਗੀ ਤਰ੍ਹਾਂ,
ਸੋਹਣੀ ਆ।
ਤੁਹਾਡੀ ਜੋੜੀ ਸੋਹਣੀ ਵੀ ਬੜੀ ਲੱਗਣੀ ਹੈ।
ਹਾਂ, ਇਹ ਤਾਂ ਸੋਹਣੀ ਹੈ। ਚੱਲ ਬਾਕੀ ਗੱਲ ਮੰਮੀ ਨਾਲ ਕਰ ਲਾ।
ਭੂਆ ਜੇ ਤੇ ਤੁਹਾਨੂੰ ਪਸੰਦ ਆ, ਤੁਸੀਂ ਕਹਿੰਦੇ ਆ ਰਿਸ਼ਤਾ ਕਰਨਾ ਵਾ, ਤੇ ਫਿਰ ਮੈਂ ਜੋਬਨ ਦੀ ਵੀ ਫੋਟੋ ਖਿੱਚਾਂ ਤੇ ਉਧਰ ਮੈਂ ਉਹਨਾਂ ਨੂੰ ਵਿਖਾਵਾਂ ਤੇ ਰਿਸ਼ਤੇ ਦੀ ਗੱਲ ਤੋਰਾਂ।
ਨਹੀਂ, ਸਾਡੇ ਤਾਂ ਪਸੰਦ ਆ ਜੋਬਨ ਨੂੰ, ਇੱਕ ਵਾਰ ਦਾ ਨਾ ਪੁੱਛ ਲੈ।
ਤੇ ਭੂਆ ਸੱਚ ਪੈਲੀ ਬੰਨਾ ਕਿੰਨਾ ਆਪਣਾ?
ਪੈਲੀ ਆਪਣੀ ਹੈਗੀ ਆ ਕਿ ਪੰਜ ਸੱਤ ਕਿੱਲੇ ਹੈਗੇ ਸਾਡੇ।
ਤੇ ਪੰਜ ਸੱਤ ਕਿੱਲੇ ਹੈਗੇ ਆ।
ਆਹੋ, ਕੇ ਤੈਨੂੰ ਕਿਹੜਾ ਪਤਾ ਨਹੀਂਗਾ?
ਤੇ ਭੂਆ ਫਿਰ ਘਰ ਮੈਨੂੰ ਭੂਆ ਇੰਨਾ ਨਹੀਂ ਪਤਾ, ਤੇ ਭੂਆ ਫਿਰ ਉਹਨਾਂ ਨੂੰ ਮੈਂ ਜੇ ਪੰਜ ਸੱਤ ਕਿੱਲੇ ਕਹੂੰਗੀ ਤੇ ਉਹਨਾਂ ਨੇ ਕਹਿਣਾ ਘਰ ਤੇ ਉਹਨਾਂ ਦਾ ਹਜੇ ਪੁਰਾਣਾ ਬਣਾਇਆ ਨਹੀਂ ਆ।
ਘਰ ਅਸੀਂ ਅਜੇ ਬਣਾਉਣਾ ਵਾ। ਮੈਂ ਕਿਹਾ ਜੋਬਨ ਦਾ ਕੁਛ ਬਣ ਜੇ ਤੇ ਫੇਰ ਬਣਾਉਂਗੀ।
ਠੀਕ ਆ, ਕੋਈ ਨਾ, ਤੇ ਫਿਰ ਮੈਂ ਦੱਸ ਦੂੰਗੀ। ਭੂਆ ਪੰਜ ਆ ਕਿ ਸੱਤ ਵਾ?
ਇੰਨੇ ਤੂੰ ਲਾ ਲਾ ਸਾਢੇ ਕੁ ਪੰਜ ਕਿੱਲੇ।
ਸਾਢੇ ਕੁ ਪੰਜ।
ਆਹੋ, ਵੀ ਘੱਟ ਨੀਗਾ, ਸੱਤ ਮੈਂ ਤੈਨੂੰ ਆਖੇ ਆ ਤੇ ਸਾਢੇ ਪੰਜ ਤੋਂ ਘੱਟ ਨਹੀਂ ਹੈਗੀ ਸਾਡੀ ਪੈਲੀ।
ਆਹੋ ਫਿਰ ਐਵੇਂ ਮੈਂ ਵੀ ਬਾਅਦ 'ਚ ਝੂਠੀ ਪਾਵਾਂ, ਅਗਲਿਆਂ ਨੇ ਵੀ ਤੇ ਪਤਾ ਕਰਾਉਣਾ ਹੀ ਆ।
ਹਾਂ, ਨਹੀਂ ਧੀਏ, ਤੂੰ ਕਿਹੜੀ ਓਪਰੀ ਆ?
ਹਾਂ ਚਲੋ ਠੀਕ ਆ।
ਆਹੋ।
ਮੰਮੀ ਅੱਧਾ ਗੱਲਾਂ ਘੱਟ ਹੀ ਦੱਸੀ ਹੈ, ਪੰਜ ਹੀ ਦਸ।
ਹੈਂ?
ਮੈਂ ਪੁੱਛ ਗਿੱਛ ਕਰਨੀ, ਪੰਜ ਹੀ ਦਸ ਬੜੇ ਆ।
ਮੈਂ ਤਾਂ ਛੇ ਸੱਤ ਦੱਸੇ ਹੈਗੇ ਤੇ ਫੇਰ ਮੈਂ ਪੂਰੇ ਦੱਸ ਦਿੱਤੇ।
ਉਹਨੇ ਛੱਤ ਨਹੀਂ ਤੂੰ ਪੰਜ ਪੰਜ ਹੀ ਬੜੇ ਆ।
ਹੈਂ?
ਪੰਜ ਹੀ ਬੜੇ ਆ।
ਚੱਲ ਤੂੰ ਪੰਜ ਹੀ ਦੱਸਦੀ ਜੋਬਨ, ਜਿਸ ਤਰ੍ਹਾਂ ਆਂਦਾ ਵਾ ਉਸ ਤਰ੍ਹਾਂ ਹੀ ਫਿਰ।
ਆਹੋ ਨਹੀਂ ਭੂਆ, ਨਾ ਪਤਾ ਫਿਰ ਭਾਨੀ ਨਾ ਵੱਜੇ ਕੋਈ ਨਾ ਕੋਈ, ਫਿਰ ਮੂੰਹ ਮਾਰ ਦੂਗਾ ਐਵੇਂ।
ਹਾਂ
ਆਹੋ, ਜੇ ਕੋਈ ਬਾਹਰੋਂ ਪੁੱਛੂਗਾ ਤੇ ਪੰਜ ਸਾਢੇ ਪੰਜ ਤੇ ਦੱਸਣਗੇ ਹੀ ਨਾ।
ਦੱਸਣਗੇ ਹੀ, ਚਲ ਕੋਈ ਨਹੀਂ ਮੈਂ ਪੰਜ ਦੱਸੂਗੀ।
ਆਹੋ।
ਕੋਈ ਨਹੀਂ ਮੈਂ ਘਰ ਦੀ ਵੀ ਗੱਲ ਖੋਲ ਦੂੰਗੀ ਫਿਰ ਵੀ ਉਹਨਾਂ ਨੇ ਹਜੇ ਠਹਿਰ ਕੇ ਰੋਕ ਕੇ ਬਣਾਉਣਾ ਘਰ।
ਆਹੋ, ਵੀ ਘਰ ਮੈਂ ਕਿਹਾ ਜੋ ਬੰਦਾ ਕੁਛ ਬਣ ਜੇ ਤੇ ਫੇਰ ਘਰ ਬਣਾਵਾਂਗੇ।
ਜੋ ਬੰਦਾ ਕੰਮ ਕਾਰ ਕੀ ਆ?
ਹਾਂ, ਮਿਲ ਚ ਲੱਗਾ ਕੰਮ ਕਰ।
ਇਹ ਮਿਲ ਵਿੱਚ ਜਾਂਦਾ ਵਾ।
ਅੱਛਾ ਤਨਖਾਹ ਤਨਖੂਹ ਵਧੀਆ ਵਾ ਨਾ?
ਆਹੋ, ਉਹ ਤੇ ਭੂਆ ਬਥੇਰੇ ਸੌਖੇ ਆ, ਅਗਲਿਆਂ ਨੇ ਨੀ ਵੇਖਣਾ ਵੀ ਸਾਡੀ ਧੀ ਸੌਖੀ ਰਵੇ।
ਆਹੋ, ਧੀਆਂ ਵਾਲੇ ਸਭ ਕੁਛ ਹੀ ਵੇਂਦੇ ਆ।
ਵੇਖਦੇ ਆ ਕੇ।
ਹਾਂ।
ਹੁਣ ਭੂਆ ਥੋੜਾ ਜਿਹਾ ਘਰ ਦਾ ਉਹਨਾਂ ਨੇ ਕਰਨਾ ਵਾ, ਚਲ ਕੋਈ ਨੀ।
ਨਹੀਂ, ਘਰ ਅਸੀਂ ਬਣਾਵਾਂਗੇ, ਜਿਹੜੀ ਇੰਨੀ ਜਾਇਦਾਦ ਵਾ, ਫੇਰ ਕ- ਕੰਮ ਕਰਦਾ ਵਾ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਤੈਨੂੰ ਪਤਾ ਹੀ ਆ।
ਠੀਕ ਹੈ। ਤੇ ਭੂਆ ਸੱਚ ਉਦਣ ਮੈਂ ਤੁਹਾਨੂੰ ਪੁੱਛਣਾ ਸੀ, ਜਿਹੜੇ ਉਦਣ ਮੈਨੂੰ ਮਿਲਣ ਆਏ ਸੀ ਉਹ ਕਿਹੜੇ ਤੁਹਾਡੇ ਲੱਗਦੇ ਸੀ, ਜਿਹਨੂੰ ਮੈਂ ਭੂਆ ਹੀ ਕਹਿਣ ਡਈ ਸੀ ਉਹਨੂੰ ਵੀ?
ਆਹੋ। ਉਹ ਨਾ ਇਹਦੀ ਚਾਚੀ ਆ।
ਉਹ ਚਾਚੀ ਆ?
ਜੋਬਨ ਦੀ।
ਠੀਕ ਹੈ।
ਹਾਂ।
ਤੇ ਭੂਆ ਉਹਨਾਂ ਦਾ ਤਾਂ ਘਰ ਪਰ ਵਾਹਵਾ ਸੋਹਣਾ ਬਣਿਆ ਵਾ।
ਉਹ ਤੇ ਪੁੱਤ ਆਪ ਵੀ ਨੌਕਰ ਹੈਗਾ, ਕੰਮ ਕਰਦਾ ਸੀ।
ਅੱਛਾ।
ਤੇ ਉਹ ਸੌਖੇ ਆ, ਸਾਡੀ ਜ਼ਮੀਨ ਵੀ ਉਹਨਾਂ ਕੋਲ ਹੀ ਆ ਕਿ ਠੇਕੇ ਤੇ।
ਅੱਛਾ ਭੂਆ, ਫਿਰ ਉਹਨਾਂ ਨੇ ਤੇ ਵਾਹਵਾ ਹੀ ਸੋਹਣਾ ਅੱਗੇ ਬਣਾ ਬਣੂ ਲਿਆ ਈ ਆ।
ਆਹੋ ਤੇ ਹਾਂ, ਉਹਨਾਂ ਤੇ ਫਿਰ ਬਣਾਉਣਾ ਹੀ ਆ। ਤੇ ਸਾਡੀ ਪੁੱਤ ਕਿਸਮਤ ਸਾਡੇ ਨਾਲ, ਅਸੀਂ ਕਿਸੇ ਹਲ ਵੇਖ ਕੇ ਸੜਦੇ ਨਹੀਂਗੇ।
ਆਹੋ ਭੂਆ, ਇਹ ਤੇ ਹੈ, ਸਭ ਦੀ Kismat Aapo apni ਹੁੰਦੀ, ਕਿਸੇ ਦੀ ਮਾੜੀ, ਕਿਸੇ ਦੀ ਚੰਗੀ, ਕਿਸੇ ਦੀ ਬਹੁਤੀ ਚੰਗੀ।
ਆਪੋ ਆਪਣੀ। ਹਾਂ। ਚਲੋ ਮਾੜੀ ਮਾੜੀ ਵੀ ਕਾਹਦੀ ਆ।
ਆਹੋ ਨਹੀਂ ਭੂਆ, ਚੰਗਾ ਹੀਰੇ ਵਰਗਾ ਪੁੱਤ, ਸਾਰਾ ਕੁਛ ਹੈਗਾ ਵਾ।
ਆਹੋ ਚੰਗਾ ਆ, ਆਪ ਹੀ ਸਭ ਕੁ ਹੈਗਾ।
ਘਰ ਦੀ ਕਿਹੜੀ ਗੱਲ ਵਾ, ਛੱਤ ਤੇ ਹੈਗੀ ਆ ਨਾ ਸਿਰ ਤੇ।
ਹਾਂ, ਘਰ ਦੀ ਕਿਹੜੀ ਗੱਲ, ਘਰ ਤੇ ਬਣਾ ਹੀ ਲੈਣਾ ਵਾ।
ਹਾਂ ਚੱਲ ਫਿਰ ਭੂਆ ਬਣਾ ਕੱਪ ਕੱਪ ਚਾਹ ਤੇ ਫਿਰ ਮੈਂ ਵੀ ਜਾਵਾਂ।
ਹਾਂ,
ਮੈਂ ਫਿਰ ਮੈਂ ਜੋਬਨ ਦੀ ਫੋਟੋ ਖਿੱਚ ਲਾਂ ਬਾਹਰ?
ਚੰਗਾ।
ਜੋ ਬਣਾ, ਮੈਂ ਚੱਲ ਤੇਰੀ ਫੋਟੋ ਖਿੱਚਾਂ ਤੇ ਭੂਆ ਤੂੰ ਬਣਾ ਕੱਪ ਕੱਪ ਚਾਹ ਫਿਰ।
ਹਾਂ, ਖਿੱਚ ਲੈ, ਖਿੱਚ ਲੈ। ਚੰਗਾ।
ਹਾਂ।
ਨਹੀਂ ਦੇ ਦਾ ਫੋਟੋ ਫਿਰ।
ਦੇ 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 ਪੁੱਤ, ਜੇ ਸੰਜੋਗ ਹੋਣਗੇ ਤਾਂ ਹੋ ਜਾਣਗੇ ਤੇਰੇ।
ਵੀ ਬਟੂਆ ਖਾਲੀ ਹੋ ਗਿਆ ਜੀ। ਇਹ ਪਰਸੋਂ ਦਸ ਹਜ਼ਾਰ ਕਢਾਇਆ ਸੀ, ਪੈਸੇ ਦਾ ਤਾਂ ਪਤਾ ਨਹੀਂ ਲੱਗਦਾ, ਆ ਚਿੱਲਰ ਹੀ ਰਹਿ ਗਿਆ ਜੀ। ਤੇ ਪੈਸੇ ਦੀ ਲੋੜ ਵੀ ਹੈਗੀ ਓ, ਤੇ ਸੁੱਖ ਗਈ ਓ ਮੁੰਡਾ ਵੇਖਣ, ਤੇ ਜੇ ਆਟੇ ਟਾਈਮ ਲੋੜ ਪੈ ਗਈ ਤੇ ਫਿਰ ਆਹ ਕੀ ਪਤਾ ਉਹਨਾਂ ਕਿੰਨਾ ਗੁਰਦੁਆਰੇ ਕਰਨਾ ਕਿ ਕੀ ਕੀ ਹਿਸਾਬ ਤੋਂ ਚੱਲਣਾ, ਕਿੰਨੇ ਜਾਣੇ ਆਉਣੇ ਆ।
ਮੁੰਡੇ ਤੇ ਉਹ ਮਾਲੀ ਪੈਸੇ ਮੰਗਣ ਡਿਆ ਸੀਗਾ ਤੇ ਦਿਓ ਪੰਜ ਸੌ ਰੁਪਈਆ।
ਹਾਂ। ਯਾਰਾ ਫਾਲਤੂ ਖਰਚੇ ਘਟਾ। ਹਾਂ,
ਫਾਲਤੂ ਖਰਚਾ ਕਾਹਦਾ ਵਾ?
ਉਹਦੀ ਮਸ਼ੀਨ ਲਿਆਂਦੀ ਹੈ ਢਾਈ ਤਿੰਨ ਹਜ਼ਾਰ ਦੀ, ਉਹ ਕਾਹਦੇ ਵਾਸਤੇ ਹੈ? ਉਹ ਆਪ ਕੱਟ ਲਿਆ ਕਰ।
ਉਦੋਂ ਤੇ ਤੁਸੀਂ ਕਹਿੰਦੇ ਸੀ ਕਿ ਮੈਂ ਕੱਟਿਆ ਕਰਨਾ ਵਾ, ਨਾਲੇ ਸਰੀਰ ਦੀ ਵਰਜਿਸ਼ ਹੁੰਦੀ ਆ ਤੇ ਕੱਟ ਲਿਆ ਕਰੋ।
ਤੇ ਯਾਰ ਮੈਂ ਕੱਟਾਂਗਾ, ਬਾਅਦ ਦੇ ਕੰਮ ਕਰਾਂਗਾ, ਖੇਤੀ ਕਰਾਂਗੇ, ਕੀ ਕਰਾਂ?
ਤੇ ਮੈਂ ਨਿਆਣੇ ਸਾਂਭਾਂ, ਘਰ ਦੇ ਕੰਮ ਕਰਾਂ, ਸਫਾਈ ਕਰਾਂ ਕਿ ਉਹਦੀ ਸਫਾਈ ਕਰਾਂ?
ਤੇ ਪਾਰਕ ਹੀ ਬਣਾਈ ਤੂੰ ਹੀ, ਮੈਂ ਬਣਾਈ ਸੀ? ਮੈਂ ਮੈਨੂੰ ਪਤਾ ਸੀ ਇਹ ਕੰਮ ਵਾਧੂ ਪੈਣਾ ਵਾ।
ਆਹੋ, ਜੇ ਉਹਨੂੰ ਉੱਥੇ ਪਲਸਤਰ ਪਾ ਦਿੰਦੇ ਸਾਰੇ ਥਾਂ ਤੇ ਨਾ, ਸਾਰਾ ਕੰਕਰੀਟ ਵਿਛਾ ਛੱਡੋ, ਕਿਤੇ ਰੁੱਖ ਬਾ- ਬੂਟੇ ਨਾ ਲਾ ਲਿਓ, ਵੀ ਕਿਤੇ ਹਰਿਆਲੀ ਹੋ ਜਾਊਗੀ।
ਰੁੱਖ ਲਾ ਲਓ ਕਿਤੇ। ਨਿਆਣਿਆਂ ਵਾਲਾ ਘਰ ਵਾ, ਘਾਹ ਚੜਿਆ ਰਹਿੰਦਾ ਤੇ ਉਹ ਉਹ ਵੀ ਕੱਟਣਾ ਬਣਦਾ ਵਾ।
ਕਿਤੇ ਨਹੀਂ ਆ ਨਾ, ਬਹਾਨੇ ਹੀ ਹੁੰਦੇ ਆ, ਨਿਆਣਿਆਂ ਵਾਲਾ ਘਰ ਵਾ ਤੇ ਘਾਹ ਵਾ ਤੇ ਬੂਟੀ ਆ, ਉਹ ਵਾ ਜੇ ਆ।
ਤੇ ਹੋਰ
ਜਦੋਂ ਕਿਸੇ ਚੀਜ਼ ਨੇ ਜੀ ਪਰਿੰਦੇ ਨੇ ਆਉਣਾ ਨਾ, ਉਹਨੇ ਉੱਡ ਕੇ ਆ ਜਾਣਾ ਜਾਂ ਜਿੱਥੋਂ ਮਰਜ਼ੀ ਵਿੱਥਾਂ ਖੁੰਡਾਂ ਚੋਂ ਪੈਦਾ ਹੋ ਜਾਂਦੇ ਆ।
ਉਹ ਯਾਰ ਜਿਹੜੇ ਪੱਕੇ
ਸਭ ਤੋਂ ਜ਼ਿਆਦਾ ਬਾਥਰੂਮ ਚੋਂ ਨਿਕਲ ਕੇ ਆਉਂਦੇ ਈ ਉਹ ਪਾਈਪਾਂ ਰਾਹੀਂ ਜਿਹੜੇ ਬਾਹਰ ਛੱਡੇ ਹੁੰਦੇ ਏਦਾਂ ਹੀ, ਤੇ ਜਾਂ ਰਸੋਈ ਦੇ ਵਿੱਚ ਹੁੰਦਾ ਵਾ।
ਉਹ ਯਾਰ ਇਹ ਕੀੜੇ ਮ- ਮਕੌੜੇ ਆਉਂਦੇ ਆ, ਜਿਹੜੇ ਵੱਡੇ ਸੱਪ ਉਹ ਨਹੀਂ ਆਉਂਦੇ।
ਸੱਪਾਂ ਦੀ ਗੱਲ ਕਰਦੀ ਆ, ਜਾਂ ਤੇ ਉਹ ਬਾਥਰੂਮ ਤੇ ਪਾਈਪ ਰਾਹੀਂ ਨਿਕਲ ਕੇ ਆਉਂਦੇ ਹੀ ਅੰਦਰ, ਤੇ ਜਾਂ ਫਿਰ ਜਿਹੜਾ ਰਸੋਈ ਦੇ ਵਿੱਚ ਹੁੰਦਾ ਵਾ ਉਹਦੇ ਰਾਹੀਂ ਆ ਜਾਂਦੇ ਆ।
ਤੇ ਉਹ ਜਿਹੜੀ ਜਾਲੀ ਉਹ ਕਾਹਦੇ ਵਾਸਤੇ ਲਵਾਈ ਹੁੰਦੀ ਹੈ? ਇਸ ਵਾਸਤੇ ਲਵਾਈ ਲਵਾਈ ਹੁੰਦੀ
ਅੱਗੇ ਨੀ ਜਾਲੀ ਲੱਗੀ ਹੁੰਦੀ।
ਹੱਦ ਹੋ ਗਈ ਆ।
ਹੂੰ, ਮੇਰੀ ਸਹੇਲੀ ਸੀਗੀ ਤੇ ਉਹ ਡਈ ਸਵੇਰੇ ਸਵੇਰੇ ਉੱਠ ਕੇ ਤੇ ਚਾਹ ਧਰੀ ਉਹਨੇ, ਕਹਿੰਦੀ ਮੈਂ ਕਿਹਾ ਮੇਰੇ ਪੈਰ ਨੂੰ ਪਤਾ ਨੀ ਕਾਹਦੀ ਫੂਕ ਪਈ ਜਾਂਦੀ ਆ। ਮਗਰੋਂ ਤੁਹਾਡੀ ਨੇ ਏਦਾਂ ਕਰਕੇ ਧਿਆਨ ਮਾਰਿਆ ਤੇ ਹੇਠਾਂ ਸੱਪ ਬੈਠਾ।
ਯਾਰ ਆਹ ਤੇ ਹਫਤੇ
ਬਾਕੀ ਇਹਨਾਂ ਦੇ ਪੂਰੇ ਜਾਲੀ ਵਾਲੇ ਦਰਵਾਜ਼ੇ ਲੱਗੇ ਸੀ, ਉੱਪਰੋਂ ਕਿਤੋਂ ਨਹੀਂ ਉਹ ਆ ਸਕਦਾ। ਉਹ ਸਿਰਫ ਉਹਦੇ ਥਾਣੀ ਜ- ਜਿਹੜੀ ਹੁੰਦੀ ਨੀ ਆ ਸ਼ਿੰਕ ਜੀ, ਉਹਦੇ ਪਾਈਪ ਰਾਹੀਂ ਆਇਆ ਸੀਗਾ।
ਆ ਪੰਦਰਾਂ ਸੌ ਦੋ ਹਜ਼ਾਰ ਖਰਚਾ ਮਹੀਨੇ ਦਾ ਆਰਾਮ ਨਾਲ ਤੂੰ ਕਰਾ ਕਰਾ ਦਿੰਦੀ ਆ।
ਪੰਜ ਸੌ ਰੁਪਈਆ ਵਾ, ਜੇ ਫੁੱਲ ਬੂਟੇ ਲੱਗ ਜਾਣ ਫੇਰ ਜ਼ਰੂਰ ਦੋ ਹਜ਼ਾਰ ਤੱਕ ਪਹੁੰਚ ਜਾਂਦਾ।
ਤੇ ਫੁੱਲ ਤੂੰ ਲਵਾ ਹੀ ਲੈਣੀ ਹਰ ਵਾਰੀ ਕਿ ਇਹ ਕਿ
ਤੇ ਮੈਂ ਤੇ ਅੱਜ ਇਕੱਲੀ ਕਟਿੰਗ ਹੀ ਕਰਾਈ ਆ ਵੀ ਜੇ ਮੁੰਡੇ ਵਾਲੇ ਵੇਖਣ ਆਏ ਘਰ ਬਾਹਰ, ਪਰ ਮੁੰਡੇ ਵਾਲਿਆਂ ਨੇ ਕੀ ਕਰਨ ਵੇਖਣ ਆਉਣਾ? ਪਰ ਉਹ ਤਾਂ ਕਰਾਉਣੀ ਕਰਾਉਣੀ ਸੀ ਸਫਾਈ, ਮੇਰੇ ਕੋਲ ਨਹੀਂ ਹੁੰਦੀ, ਸਿੱਧੀ ਜਿਹੀ ਗੱਲ ਫੜਾਓ।
ਹੱਦ ਹੋ ਗਈ ਯਾਰ, ਤੂੰ ਆ ਫਾਲਤੂ ਖਰਚੇ ਘਟਾ ਲਾ ਯਾਰ, ਘਟਾ ਲਾ।
ਸਫਾਈ ਕਰ ਲਿਆ ਕਰੋ ਉੱਠ ਕੇ ਫਿਰ ਆਪੇ।
ਨਿਆਣਿਆਂ ਦੀਆਂ ਫੀਸਾਂ ਵੀ ਤਾਂ ਤਾਰਨੀਆਂ ਹੁੰਦੀਆਂ, ਸਭ ਕਿੰਨੇ ਖਰਚੇ ਆ।
ਕੋਈ ਨੀ, ਨਿਆਣਿਆਂ ਦੇ ਜੋਗੇ ਨਾ ਵਾਹਿਗੁਰੂ ਦੇਈ ਜਾਂਦਾ ਵਾ। ਐਵੇਂ ਨਾ ਕੰਜੂਸੀ ਮਾਰਿਆ ਕਰੋ।
ਵਾਹਿਗੁਰੂ ਦੇਈ ਜਾਂਦਾ ਤੇ ਹੱਦ ਹੋ ਗਈ ਤੇਰੇ ਵਾਲੀ, ਐਵੇਂ ਖਰਚੀ ਜਾਊ ਵਾਹਿਗੁਰੂ ਦੇਈ ਜਾਂਦਾ ਤੇ।
ਕੋਈ ਨੀ, ਕਰੀ ਜਾਓ ਹਿਸਾਬ, ਮੈਂ ਚੱਲੀ।
ਲੈ ਵੀ ਜਨਾਨੀਆਂ ਨੇ ਨਾ ਫਾਲਤੂ ਖਰਚ ਕਰਨਾ ਹੀ ਕਰਨਾ ਹੁੰਦਾ। ਆਹ ਕੀ ਰਹਿ ਗਿਆ ਹੁਣ ਮੇਰੇ ਪੱਲੇ? ਕਢਾ ਕੇ ਲਿਆਉਣਾ ਏਟੀਐਮ 'ਚ ਇੱਕ ਪੈਸੇ ਘੱਟ ਹੀ ਪਾਉਂਦੇ ਆ ਬੈਂਕ ਵਾਲੇ। ਅੱਠ ਸੌ ਕੁ ਰੁਪਈਆ ਰਹਿ ਗਿਆ ਸਾਰਾ।
ਦੋ ਖਿੱਚ ਦਿੰਨੀ ਆ ਜੋਬਨ ਫੋਟੋ ਹਨਾ, ਇੱਕ ਖਿੱਚੀ ਗਈ।
ਵਿਖਾਲ ਵੀ ਦੇਈ।
ਆ ਵੇਖ ਸਿੱਧਾ ਹੋ। ਹਾਂ ਚੱਲ ਦੋ ਖਿੱਚੀਆਂ ਗਈਆਂ ਈ। ਆ ਵੇਖ ਠੀਕ ਆ।
ਯਾਰ ਏਦਾਂ ਫੋਟੋ ਨੀ ਖਿੱਚਣੀ, ਫੋਟੋ ਥੱਲੇ ਬਹਿ ਕੇ ਖਿੱਚਣਾ ਤੇ ਲੰਮਾ ਲੱਗਦਾ ਬੰਦਾ।
ਕਿੱਦਾਂ ਖਿੱਚਣੀ? ਹਾਂ
ਤੇ ਇੱਕ ਸੋਹਣੀ ਚਿੱਟੀ ਖਿੱਚ। ਫੋਨ ਵੀ ਤੂੰ ਆਈਫੋਨ ਰੱਖਿਆ ਵਾ, ਬਲੈਰ ਬਲੂਰ ਮਾਰਨਾ ਕੀ ਕੀ ਕਰਦੇ ਹੁੰਦੇ ਆ।
ਹਾਏ ਬਲਰ ਮਾਰ ਕੇ ਸਿਨੇਮੈਟਿਕ ਚ।
ਆਹੋ,
ਚੱਲ ਮੈਂ ਪੋਰਟਰੇਟ ਚ ਖਿੱਚਦੀ ਆ।
ਉਹ ਪਤਾ ਨੀ ਕੀ ਹੁੰਦਾ ਵਾ, ਚਿੱਟੀ ਜਿਹੀ ਖਿੱਚਦੇ ਫੋਟੋ ਬਸ।
ਚੱਲ ਪਿੱਛੇ ਹੋ ਥੋੜਾ ਫਿਰ। ਯਾਰ ਲੰਮਾ ਹੁਣ ਤੂੰ ਜਿੱਡਾ ਹੈਗਾ ਓਡਾ ਕੀ ਆਉਣਾ ਵਾ।
ਉਹ ਨਹੀਂ, ਉਹਦੇ ਨਾਲ ਲੰਮਾ ਲੱਗ ਜਾਂਦਾ ਵਾ।
ਚੱਲ ਆਏ ਵੇ ਆ ਵੇਖ ਹੁਣ ਲੰਮਾ ਲੱਗਣ ਡਿਆ ਨਾ।
ਹੁਣ ਬਣੀ ਤਾਂ ਗੱਲ।
ਠੀਕ ਆ ਤੇ ਜੇ ਉਹ
ਕੱਟਣਾ ਤੇ ਹੁਣ ਉਹ ਕੱਟਦੇ ਆ, ਆਹ ਆਹ ਕੱਟਦੀਆਂ ਸਾਰੀਆਂ।
ਕਿਹੜੀਆਂ ਆਹ ਵਾਲੀਆਂ? ਚੱਲ ਇਹ ਮੈਂ ਕੱਟ ਦਿੰਨੀ ਆਂ।
ਹਾਂ।
ਚੱਲ ਹੁਣ ਤੂੰ ਅਰਦਾਸ ਕਰ ਬਾਬੇ ਅੱਗੇ ਕਿ ਤੇਰਾ ਰਿਸ਼ਤੇ ਦੀ ਗੱਲ ਬਣ ਜੇ, ਹਾਂ ਹੋ ਜੇ।
ਨਹੀਂ ਬਾਬਾ, ਬਣ ਜੇ ਬਣ ਜੇ, ਮੈਂ ਤੇ ਕਹਿਣ ਡਿਆ।
ਹਾਂ ਚੱਲ ਮੈਂ ਵੀ ਚਾਹ ਪੀ ਕੇ ਤੇ ਜਾਵਾਂ ਫਿਰ।
ਜੇ ਨਾ ਬਣਾਓਗੇ ਤੇ ਮੈਂ ਤੇ ਸਿਰ ਪਾੜੂੰਗਾ ਹੀ।
ਵਧੀਆ ਤਰੀਕੇ ਨਾਲ ਬਾਰਕ ਸਾਫ਼ ਕਰਿਓ, ਮੈਨੂੰ ਵੇਖਣ ਵਾਲੇ ਆਉਣ ਲੱਗੇ ਵੈਸੇ ਵੀ ਕੱਲ ਨੂੰ।
ਭੂਈ, ਤੈਨੂੰ ਕਿਹਨੇ ਵੇਖਣ ਆਉਣਾ ਵਾ?
ਮੈਨੂੰ ਮੁੰਡੇ ਵਾਲੇ ਵੇਖਣ ਆਉਣ ਲੱਗੇ ਆ।
ਮੁੰਡੇ ਵਾਲੇ ਉਹ ਕੌਣ?
ਤੇਰੀ ਮੰਮਾ ਨੇ ਤੇ ਸੁੱਖ ਭਾਬੀ ਨੇ ਰਿਸ਼ਤਾ ਲੱਭਿਆ ਮੇਰੇ ਵਾਸਤੇ।
ਲੱਭ ਗਿਆ?
ਲੱਭ ਗਿਆ, ਲੱਭਿਆ ਨਹੀਂ, ਲੱਭ ਗਿਆ ਵਾ।
ਅੱਛਾ।
ਹਮ।
ਵੇਖੀ ਫਿਰ ਮੈਂ ਜਦੋਂ ਵਿਆਹੀ ਗਈ ਨਾ, ਤੂੰ ਮੈਨੂੰ ਮਿਸ ਕਰਿਆ ਕਰਨਾ ਵਾ।
ਮੈਂ ਤੇ ਨਹੀਂ ਕਰਨਾ।
ਵੇਖੀ ਹੈ ਮੁੜ ਕੇ ਤੇ ਕਿਆ ਕਰਨਾ, ਮੈਂ ਲੜਦੀ ਹੁੰਨੀ ਆ ਭਾਬੀ ਦੇ ਨਾਲ।
ਕਿੰਨੇ ਬਣੇ? ਨਹੀਂ ਗੱਲ ਸੁਣ, ਤੈਨੂੰ ਨੀ ਦਿਖਣ ਡਿਆ ਵੀ ਉਹ ਇੱਥੇ ਆ ਜੇ ਤੇ ਇੱਥੇ ਤੂੰ ਖਲੋ ਕੇ ਤੇ ਉਹਨੂੰ ਸੁਣਾ ਦੇਣ ਡਈ ਆ, ਤੈਨੂੰ ਪਤਾ ਵਾ ਵੀ ਵੇਖਣ ਵਾਲੇ ਨੇ ਆਉਣਾ ਵਾ?
ਤੁਸੀਂ ਆਪੇ ਤੇ ਗੱਲ ਕਰਨ ਡਏ।
ਗੱਲ ਕਰਨ ਦੇ ਵਿੱਚ ਤੇ ਆਉਣ ਦੇ ਵਿੱਚ ਬੜਾ ਫਰਕ ਹੁੰਦਾ ਵਾ। ਜੇ ਫੋਟੋ ਗਈ ਆ ਉਹਨੇ ਪਸੰਦ ਕਰਨਾ ਕਿ ਨਹੀਂ ਕਰਨਾ ਉਹ ਪਤਾ ਤੈਨੂੰ?
ਉਹ ਤਾਂ ਹੈ ਭਾਬੀ ਜੀ।
ਆ ਤੇ ਫੇਰ ਤੂੰ ਐਵੇਂ ਰੌਲਾ ਪਾਈ ਜਾਨੀ ਆਂ।
ਆਪੇ ਤੇ ਤੁਸੀਂ ਕਹਿਣ ਡਏ ਸੀ ਸੁੱਖ ਭਾਬੀ ਦੇ ਨਾਲ ਜਦੋਂ ਗੱਲ ਕਰਨ ਡਏ ਸੀ ਕਿ ਰਿਸ਼ਤੇ ਵਾਲੇ ਵੇਖਣ ਆਉਣਾ ਵਾ ਇਹਨੂੰ।
ਚਲ ਜਾ ਸਮਰੀਤ ਪੁੱਤ ਅੰਦਰ ਬੈਗ ਰੱਖ ਤੇ ਪੜ੍ਹਨਾ ਹੀ ਆ ਚੱਜ ਨਾਲ।
ਹਾਂਜੀ।
ਪਰ ਤੂੰ ਕੀ ਪਾਗਲਾਂ ਵਰਗੀਆਂ ਹਰਕਤਾਂ ਕਰਦੀ ਫਿਰਦੀ ਆ? ਉਹ ਥਾਂ ਥਾਂ ਜਾ ਕੇ ਦੱਸੂਗਾ ਵੀ ਉਹਨਾਂ ਦੀ ਕੁੜੀ ਵੇਖਣ ਵਾਲੇ ਆਏ ਤੇ ਮੈਨੂੰ ਕਹਿਣ ਡਈ।
ਭਾਬੀ ਤੁਸੀਂ ਪਾ ਤੁਸੀਂ ਪਾਰਕ ਸਾਫ਼ ਕਰਵਾਉਣ ਦੇ ਦਦ ਕਰਕੇ ਮੈਂ ਕਹਿ ਹੀ ਦਿੱਤਾ ਸਮਰੀਤ ਨੂੰ ਕਿਹਾ, ਮੈਂ ਕਿਹੜਾ ਕਿਸੇ ਘਰ ਘਰ ਜਾ ਕੇ ਦੱਸਣ ਨਹੀਂ, ਦੱਸੋ ਮੈਨੂੰ।
ਤੂੰ ਦੱਸਣਾ ਵੀ ਆ ਤੇ ਨਾਲੇ ਇਹਦੀ ਸਫਾਈ ਕਿਹੜੀ ਅੱਗੇ ਹੁੰਦੀ ਨੀ ਆ।
ਭਾਬੀ ਸਫਾਈ ਮੈਂ ਕਿਹਾ ਸ਼ਾਇਦ ਮੇਰੇ ਕਰਕੇ ਹੀ ਕਰਵਾਉਣ ਡਏ, ਮੈਨੂੰ ਇਹ ਗੱਲ ਦਾ ਨਹੀਂ ਪਤਾ ਕਿ ਤੁਸੀਂ ਡੇਲੀ ਤੇ ਸਫਾਈ ਹੁੰਦੀ ਰਹਿੰਦੀ ਪਾਰਕ ਦੀ, ਮੈਨੂੰ ਵੀ ਪਤਾ ਵਾ।
ਅਜੇ ਤੇਰੀ ਫੋਟੋ ਗਈ ਆ ਉੱਧਰ, ਕੋਈ ਪੱਕ ਪਕਾਵਾ ਨਹੀਂ ਹੋ ਗਿਆ ਵੀ ਉਹਨਾਂ ਨੇ ਠਾਕਾ ਲਾਉਣ ਸਾਡੇ ਘਰ ਹੀ ਆਉਣਾ ਵਾ। ਹੋ ਸਕਦਾ ਵੀ ਅਸੀਂ ਪ੍ਰੋਗਰਾਮ ਜਿਹੜਾ ਗੁਰਦੁਆਰੇ ਕਰੀਏ ਜਾਂ ਕਿਸੇ ਰੈਸਟੋਰੈਂਟ ਵਗੈਰਾ 'ਚ ਕਰੀਏ।
ਉਹ ਤੇ ਹੈ ਭਾਬੀ ਜੀ, ਮੈਨੂੰ ਪਤਾ ਵਾ।
ਘਰ ਤੇ ਮੈਂ ਉਹਨਾਂ ਨੂੰ ਸਿੱਧਾ ਸੱਦਣ ਨਹੀਂ ਲੱਗੀ ਵੀ ਆਉਣ ਤੁਹਾਡੇ ਮੂੰਹ ਤੇ ਨਾ ਕਰਕੇ ਚੱਲ ਜਾਣ।
ਯਾਰ ਭਾਬੀ ਤੁਸੀਂ ਮੈਨੂੰ ਹਰ ਗੱਲ ਤੇ ਲੜਦੇ ਹੀ ਕਿਉਂ ਜੇ, ਦੱਸੋ ਮੈਨੂੰ ਪਹਿਲਾਂ।
ਤੈਨੂੰ ਮੱਤ ਹੈ ਨਹੀਂ ਤਾਂ ਕਰਕੇ ਲੜਦੀ ਆ, ਮੱਤ ਦਿੰਨੀ ਆ ਤੇ ਤੈਨੂੰ ਲੜਾਈ ਸਮਝ ਲੱਗ ਜਾਂਦੀ ਆ।
ਵੈਸੇ ਵੀ ਤੁਸੀਂ ਮੇਰੇ ਨਾਲ ਲੜਦੇ ਹੀ ਰਹਿੰਦੇ ਜੇ, ਓਦਾਂ ਹੀ ਲੜ, ਹੁਣ ਰਿਸ਼ਤੇ ਤੋਂ ਲੜਨ ਦੇ ਪਏ ਜੇ ਮੈਂ ਕਿਸੇ ਨੂੰ ਦੱਸ ਦਿੱਤਾ, ਸਮਰੀਤ ਨੂੰ ਦੱਸਿਆ ਵਾ ਮੈਂ ਤਾਂ।
ਚੱਲ ਕੋਈ ਨੀ, ਉਹਨੂੰ ਮੈਨੂੰ ਭਾਈ ਨੂੰ ਤੋਰ ਲੈਣ ਦੇ, ਵਿੱਚ ਹੀ ਆਪਣੀ ਲੜਾਈ ਸ਼ੁਰੂ ਕਰ ਲਈ ਆ।
ਭੂਆ ਜੀ, ਅੱਜ ਆਹ ਵਾਲੀ ਭੂਆ ਨਹੀਂ ਆਈ, ਕੀ ਗੱਲ ਵਾ? ਇਹ ਨਹੀਂ ਮਿਲਣ ਆਈ ਮੈਨੂੰ ਅੱਜ।
ਇਹ ਉਹ ਗਏ ਨੇ ਮੁੰਡਾ ਘਲਾਇਆ ਨਾ ਬਾਹਰ, ਅੱਗੇ ਨੀ ਇਹਨਾਂ ਦੀ ਆਕੜ ਮਾਨ ਤੇ ਹੁਣ ਬਾਹਰ ਚਲ ਗਿਆ ਤੇ ਹੁਣ ਬਿਲਕੁਲ ਇੱਕ ਡੌਂਕੀ ਲਵਾਈ ਆ ਨਾ।
ਬਾ ਬਾਹਰ ਪਹੁੰਚ ਗਿਆ ਵਾ?
ਨਹੀਂ ਅਜੇ ਜ ਰਾਹ 'ਚ ਹੀ ਆ ਤੇ ਅੰਦਰੇ ਵੜੀ ਰਹਿੰਦੀ ਆ।
ਉਹ ਭੂਆ ਫਿਰ ਫਿਕਰ ਵੀ ਤੇ ਹੁੰਦੀ ਆ, ਉਹ ਕਿਹੜੀ ਸੌਖੀ ਆਉਣੀ ਆ, ਕਿੰਨੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਟੀਵੀ 'ਚ ਮਾੜੀਆਂ ਚੰਗੀਆਂ ਡੌਂਕੀ ਦੀਆਂ।
ਉਹ ਨੀ ਘਲਾ ਤਾਂ ਦਿੱਤਾ ਹੀ ਆ ਤੇ ਹੁਣ ਨਿਕਲਦੀ ਨੀ ਗੀ ਬਾਹਰ।
ਤੇ ਹੁਣ ਤੇ ਇਹਨਾਂ ਦੀ ਜਾਨ ਮੁੱਠੀ ਚੜੀ ਹੋਣੀ, ਹੁਣ ਉਹ ਕਿੱਥੋਂ ਬਾਹਰ ਆਉਂਦੇ ਆ, ਫਿਕਰ ਤੇ ਹੋਣੀ। ਚੱਲ ਭੂਆ ਤੁਸੀਂ ਲਾਗੇ ਚੱਲ ਚੁਲ ਜਾਇਆ ਕਰੋ।
ਇਸ ਤਰ੍ਹਾਂ ਹੀ ਆ ਜਾਣਾ ਜੂਣਾ ਕੀ, ਮੇਰਾ ਤਾਂ ਘਰੋਂ ਇਹਨਾਂ ਤਾਂ ਸਾਡਾ ਜੀਣਾ ਹਰਾਮ ਕੀਤਾ।
ਕਿਉਂ? ਉਦੋਂ ਤੇ ਮੈਨੂੰ ਬੜਾ ਕਹਿਣ ਡੇ ਸੀ ਜੋ ਬੰਦਾ ਰਿਸ਼ਤਾ ਕਰਾ, ਭੂਆ ਮੈਨੂੰ ਤਾਂ ਲੱਗਦਾ ਇਹ ਚੰਗੀ ਬੜੀ ਸੀ।
ਢਿੱਡੋਂ ਬੜੀ ਮਾੜੀ ਆ।
ਹਾਂ,
ਹਾਂ, ਉਹ ਨੀ ਉੱਤੋਂ ਉੱਤੋਂ ਹੀ ਤੈਨੂੰ ਲੱਗਦੀ ਆ।
ਉਹ ਫਿਰ ਸ਼ਰੀਕ ਸ਼ਰੀਕ ਹੀ ਹੁੰਦਾ ਵਾ।
ਆਹੋ,
ਮੈਂ ਤੇ ਆਖਿਆ ਤੁਹਾਡੇ ਨਖਰੇ ਬਹੁਤ ਮੋਹ ਤੇ ਆ ਇਹਨਾਂ ਦਾ।
ਮੋਹ ਤਾਂ ਫੇਰ ਇਸ ਤਰ੍ਹਾਂ ਹੀ ਆ ਕਿ ਸ਼ਰੀਕੇ ਦਾ ਪਤਾ ਹੀ ਆ।
ਹੂੰ ਚੱਲ ਭੂਆ, ਫਿਰ ਮੈਂ ਤੇ ਆਨੀ ਤੁਸੀਂ ਇਹਨਾਂ ਦਾ ਘਰ ਹੁਣੇ ਡੱਬਾ ਦੇ ਕੇ ਆਓ ਵੀ ਮੇਰੇ ਮੁੰਡੇ ਦਾ ਰਿਸ਼ਤਾ ਹੋਣ ਡਿਆ।
ਨਾ ਪੁੱਤ, ਅਜੇ ਨਹੀਂ।
ਕਿਉਂ?
ਨਹੀਂ, ਜੇ ਤੈਨੂੰ ਵੀ ਰਾਹ 'ਚ ਕਿਤੇ ਕੋਈ ਟੱਕਰ ਟੁੱਕਰ ਪਊ ਨਾ ਇਹਨਾਂ ਦਾ, ਆਖੀ ਮੈਂ ਉਦਾਂ ਹੀ ਆਈ ਸੀਗੀ ਤੇ ਜਦੋਂ ਰਿਸ਼ਤਾ ਹੋਊਗਾ ਉਦੋਂ ਮੈਂ ਘਰ ਜਾ ਕੇ ਦੇ ਕੇ ਆਊਂਗੀ ਡੱਬਾ।
ਹਾਂ। ਅੱਛਾ।
ਆਹੋ, ਦਿਲ ਦਿਲੋਂ ਇਸ ਤਰ੍ਹਾਂ ਹੀ ਆ, ਸ਼ਰੀਕ ਤੇ ਸ਼ਰੀਕ ਨੂੰ ਵੇਖ ਕੇ ਖੁਸ਼ ਥੋੜਾ ਹੁੰਦਾ ਵਾ।
ਭੂਆ। ਉਹੀ ਗੱਲ, ਕੋਈ ਨੀ, ਵੇਲਾ ਆਪਣਾ ਬੰਦਾ ਜਿੰਨਾ ਮਰਜ਼ੀ ਕਿਸੇ ਨੂੰ ਆਪਣਾ ਬਣਾ ਲਓ।
ਆਹ
ਕੋਈ ਨੀ ਭੂਆ, ਬਾਕੀ ਤੁਸੀਂ ਫਿਕਰ ਨਾ ਕਰਿਓ। ਤੇ ਹੁਣ ਫਿਰ ਮੈਂ ਚੱਲਦੀ ਆ ਤੇ ਬਾਕੀ ਛੇਤੀ ਖੁਸ਼ਖਬਰੀ ਲੈ ਕੇ ਆਉਂਦੀ। ਮੇਰੀ ਭੂਆ ਸਕੂਟੀ ਦੀ ਚਾਬੀ ਅੰਦਰ ਰਹਿ ਗਈ ਓ।
ਚੰਗਾ ਮੇਰੀ ਧੀ, ਨਾ ਮੁੜ ਕੇ ਆਵੀਂ ਚੰਗਾ।
ਚਾਬੀ ਮੈਂ ਲੈ ਆਵਾਂ, ਮੇਰੇ ਅੰਦਰ ਰਹਿ ਗਈ।
ਗੱਲ ਸੱਚੀ ਸੱਚੀ ਦੱਸੀ ਜਿਹੜੀ ਵੀ ਹੈਗੀ ਆ।
ਕੋਈ ਨੀ, ਮੈਂ ਭੂਆ ਸੱਚ ਸੱਚ ਦੱਸੂ, ਮੈਂ ਚਾਬੀ ਫੜ ਲਿਆਵਾਂ ਭੱਜ ਕੇ।
ਆਹੋ, ਚੰਗਾ, ਲੈ ਆ।